ਸਤਨਾਮ ਸ੍ਰੀ ਵਾਹਿ ਹੈ ਗੁਰੂ ਜੀ ਚੋਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿ ਗੁਰੂ ਜੀ ਕੀ ਫਤਿਹ ਪਾਤਸ਼ਾਹ ਹੈ ਦਸਵੀਂ ਕਬਿਓ ਬਾਈ ਬੇਰਤੀ ਚੋਪਈ ਹਮਰੇ ਕਰੋ ਹਾਦਿਰਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨ ਮੰਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਬਾਦ ਵਕਾਬ ਹੋ ਆਪਾ ਦਇਆ ਮੋਹਿ ਉਚਾ ਬੋ ਸੁਖੇ ਵਸੈ ਮੋਰੋ ਪਰਿਵਾਰਾ ਸੇਵਕ ਸਿਖ ਸੁਭੈ ਕਰਤਾਰਾ ਮੋਰ ਅਛਨ ਜ ਕਰਦੇ ਕਰਿ ਗੈ ਸਭਨਨ ਕੋ ਆਜ ਸੰਗਰਗੈ ਪੂਰਨ ਹੋਏ ਹਮਾਰੇ ਆਸਾ ਤੂੰ ਰਬਨ ਕੇ ਰਹੇ ਪਿਆਸਾ ਤਮੈ ਸਾਡ ਕੇ ਅਰਨਾ ਤੇ ਆਹੂ ਜੋ ਪਰਚਾਹੂ ਸੋ ਤੁਮ ਤੇ ਪਾਉ ਸੇਵਾ ਸਿਖ ਹਮਾਰੇ ਤਾਰੇ ਹੈ ਜਨ ਜਨ ਸਾਸਤਰ ਹਮਾਰੇ ਮਾਰੀ ਹੈ ਆਪ ਹਾ ਦੇ ਮੁਝੇ ਭਰੀਏ ਮਨਨ ਕਾਲ ਕਾਂਦ ਰਾਸ਼ਨ ਬਰੀਏ ਹੋ ਜੋ ਸਦਾ ਹਮਾਰੇ ਪਛਾਹ ਸ੍ਰੀ ਆਤਮ ਜੋ ਕਰੇ ਰੱਖਾ ਰਾਖ ਲਹਿਉ ਮਰਖ ਨਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੇਨ ਬੰਦ ਦਰਸ਼ਨ ਗਏ ਹੰਤਾ ਆਤਮ ਹੋ ਪੂਰੇ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮਾ ਭਕਤਰਾ ਕਾਲ ਪਾਏ ਸ਼ੌਦੇਖਤਰਾ ਕਾਲ ਪਾਏ ਗੁਰੂ ਜੀ ਨੰਬਰ ਗਾਸਾ ਸਗਲ ਕਾਲ ਕਾਖੀ ਆਤਮਾਸ਼ਾ ਜਵਨ ਕਾਲ ਜੋਗੀ ਸਭ ਕੀਓ ਬੇਦਨਾਇ ਬ੍ਰਹਮਾ ਜੋਤੀਓ ਜਵਨ ਕਾਲ ਸਨੁ ਸਵਾਰਾ ਨੰਸ਼ਕਾਰ ਹੈ ਤਾਹੇ ਹਮਨ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾਇ ਜਸ ਨਹ ਜਾਇਓ ਆਦ ਅੰਤੇ ਕੇ ਉਤਾਰਾ ਸੋਏ ਗੁਰੂ ਸਮਝਿ ਸੋ ਹਮਾਰਾ ਨਮਸਕਾਰ ਅਦਿ ਸਹਿ ਕੋ ਹਮਾਰੇ ਸਗਲ ਪ੍ਰਜਾ ਜਨਾਬ ਸਵਾਰੇ शिवनकाओ शिवगुण शब्द देव सतननकाओ पलमोवद केओ कण कण के अंतर के जानत भले बुरे के पीर वशानत चीटे देख जस तोला सब कृपा दृष्ट अगर फूला शांत आनंद गु पाए ते दुखे सुख पाए साधन के सुखे ਏਕ ਏਕ ਪੀਰਵਸ਼ਾਨੇ ਘਟ ਘਟ ਕੇ ਪੜ ਪੜ ਕੇ ਜਾਨੇ ਜਦ ਕਰਖ ਖਰਾ ਕਰਤਾਰ ਪ੍ਰਜਾ ਤਰਤ ਜਦ ਦੇਹ ਅਪਾਰ ਜਵਾਕ ਰਖ ਕਰਤ ਹੋ ਕਬਹੁ ਤੂੰ ਮੈ ਮੁਲਤ ਦੇਹ ਤਰ ਸਭ ਹੂੰ ਦੇ ਦੇ ਬਦਨ ਸ੍ਰਿਸ਼ਟ ਸਵਤਾਰੈ ਆਪੋ ਆਪਣੀ ਮੂਜ ਉਚਾਰੈ ਤੂੰ ਸਭ ਹੀ ਤੇ ਰਹੈ ਨਿਰਾਲਬ ਜਾਨਦ ਬੇਦ ਪੀਦ ਅਰਾਲਮ ਨਿਰੰਕਾਰ ਨਰਵਕਾ ਅਨਰਾਲਮ ਆਦ ਅਨੀਲ ਅਨਾਦ ਸੰਭ ਤਾ ਕੈਮਨੁ ਚਾਰਦ ਪੈਦਾ ਜਾ ਕੋ ਪੀਵ ਨਾ ਪਾਵਤ ਬਿਦ ਤਾ ਕਾ ਕਰਪਾ ਹਨੁ ਨਮਾਨਤ ਮਹਾ ਮੂੜ ਹੈ ਗੁਰ ਪੀਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਨੇ ਬੁੱਧ ਹੈ ਜਿਤੇ ਵਰਨਤ ਪਿਨ ਪਿਨ ਤੂੰ ਹੈ ਤੇਤੇ ਤੁਮਰਾ ਲਖਨ ਜੈ ਬਸਾਰਾ ਕਹੈ ਬੁੱਧ ਸਜਾ ਪ੍ਰਥਮ ਸੰਸਾਰ ਇਕ ਰੂਪ ਨੂੰ ਸਰੂਪਾ ਰੰਗ ਪੁਰਾਵ ਕਹਿ ਕੂਪਾ ਆਂਡਾ ਜੇ ਰਛੇ ਤੇ ਕੀ ਨੀਂਦ ਬਿਖਾਨ ਬਹੁ ਰਚ ਦਿਲੀ ਕਹੋ ਪੁੱਤ ਰਾਜਾ ਹੋਇ ਬਠਾ ਕਹੋ ਸ਼ਮਡ ਪਿਓ ਸੰਗ ਰਖਠਾ ਸਗਰੇ ਸ੍ਰਿਸ਼ਟ ਦਿਖਾਇਆ ਚੰਪਵ ਆਜਗਾ ਸਰੂਪ ਸਵੈਮ ਪਵ ਅਵਰਛਾ ਮੇਰੀ ਤੁਮ ਕਰੋ ਸਿਖਵਾ ਰ ਸਿਖ ਸੰਗ ਰੂਪ ਦੋਤ ਜਿਥੇ ਠਵਾਤਰ ਪਤਾ ਸਗਲ ਮਨੀਸ਼ ਕਰੋ ਨਨ ਕਤਾ ਜੇ ਆ ਤੁਜ ਅਦਰਣੀ ਪਰੇ ਦਿਨ ਕੈ ਦੁਸ਼ਟ ਦੁਖਤ ਹੋਵੇ ਮਰੇ ਰਹੁ ਜਵਨ ਪਗ ਪਦੇ ਤੇ ਹਾਰੇ ਦਿਨ ਕੈ ਤੂੰ ਸੰਕਟ ਸਬ ਟਾਰੇ ਜੋ ਕਲ ਕੁਗ ਬਾਰ ਧਾਈ ਹੈ ਤਾਕੇ ਕਾਲ ਨਿਕਟ ਨਾ ਹੈ ਔਰ ਅਚਾ ਹੋਏ ਤਾਹੇ ਸਭ ਕਾਲ ਦੁਸ਼ਟ ਅਰਿਸ਼ਟ ਤਦੇ ਤਤ ਕਾਲ ਕਿਰਪਾ ਦ੍ਰਿਸ਼ਟ ਜਨ ਜਾਹੇ ਨਿਹਰਹੁ ਤਾਕੇ ਤਾਪ ਤਨਖਮੋ ਹਰਹੁ ਰਤ ਸਿੱਧ ਕਰਮੋ ਸਭ ਹੋਏ ਦੁਸ਼ਟ ਚਾਸਕ ਨਾ ਕੋਈ ਏਕ ਬਾਰ ਵਜਨਤਿ ਵਿਸ਼ਵਹਾਰਾ ਅਕਾਲ ਫਾਸੇ ਤਾਹੇ ਉਪਾਰਾ ਜੈਨ ਨਰਨਾਮ ਤੇ ਹਾਰੋ ਕਹਾ ਦਾਰ ਦੁਸ਼ਟ ਦੋਖ ਤੇ ਰਹਾ ਰੜਕੇ ਤਮ ਸ਼ਰਨ ਤੇ ਹਾਰੀ ਆਪਾ ਦੈਲ ਹੋ ਬਾਰੇ ਸਰਵ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲੋਹ ਬਚਾਈ ਰੜਕੇ ਤਮ ਸ਼ਰਨ ਤੇ ਹਾਰੀ ਆਪਾ ਦੈਲ ਹੋ ਬਾਰੇ ਸਰਵ ਠੋਰਮੋ ਰੋਹੋ ਸਹਾਈ ਦੁਸ਼ਟ ਦੋਖ ਤੇ ਨਾ ਹੋ ਬਚਾਈ ਕਿਰਪਾ ਕਰੇ ਹੰ ਪਰ ਜਗ ਮਤਾ ਗ੍ਰ anth ਗਰਾ ਪੂਰਨ ਸਵਰਾਤਾ ਕਿਲ ਵਿਖ ਸਲ ਦੇਹ ਕੋ ਹਰਤਾ ਦੁਸ਼ਟ ਦੋਖਿਨ ਆਕਾਸ਼ੈ ਕਰਤਾ ਸ਼੍ਰੀਆ ਤੁਝ ਅਜਾ ਪੈ ਦਿਆਲਾ ਪੂਰਨ ਕਰਾ ਗ੍ਰ anth ਚਤ ਕਾਲਾ ਮਨ ਬਾਛ ਨਫਲ ਪਾਵੇ ਸੋਏ ਦੁਖ ਨਾ ਦਸੈ ਬਿਆਪਤ ਕੋ ਵੀ ਅਡਲ ਸੁਣੈ ਗੁੰਗਜੂ ਆਸ ਰਸਨਾ ਪਾਵੇ ਸੁਣੈ ਮੂੜ ਚਿਤ ਲਾਏ ਇਕ ਤੁਰਤਾ ਆਵੇ ਦੁਖ ਦਰਦ ਪਾਉ ਨਿਕਟ ਨਾ ਤਿੰਨ ਨਰਕੇ ਰਹੈ ਹੋ ਜੋ ਆਕੇ ਗਵਾਨ ਚੋਪਈ ਕੋ ਕਹੈ ਜੋ ਪਈ ਸੰਬਤ 17 ਹੈ ਸੈਸਪਣਿ ਜੈ ਅਰਧ ਸੈਸ ਆਪਣਤੀਨ ਕਹਿ ਜੈ ਬਾਧਰ ਸੁਦੇ ਅਸ਼ਟਮੀ ਦਾ ਵਾਰਾ ਤੀਰ ਸੂਦਰਬ ਅਗਨਤ ਸੁਧਾਰਾ ਸਵਈਆ ਪਾਹੇ ਗਹਿ ਜਉ ਤੇ ਤੁਮਰੇ ਦਵ ਤੇ ਕੋ ਆਖ ਤਰਨਹੀ ਆਨਿਓ ਰਾਮ ਰਹੀਮ ਪ੍ਰਾਨੁ ਕਰਾਨ ਅਨੇਕ ਹੈ ਵੇਖਦਾ ਮਾਨਿਓ ਸਮਰੇ ਸਾਸ ਰਵੇਦ ਸਮੈ ਮੂਪੀਦ ਕਹੇ ਮੈਂ ਇੱਕ ਨਾ ਜਾਣੇ ਹੂੰ ਸ੍ਰੀ ਅਸਪਾਲਾ ਕਿਰਪਾ ਤੇਰੇ ਕਰ ਮੈਂ ਨਾ ਕਹਿ ਹੂੰ ਸਭ ਤੂੰ ਹੀ ਵਖਾਣੇ ਹੂੰ ਦੁਹਰਾ ਸਗਲ ਦਵਾਰ ਕੋ ਛੜ ਕੇ ਗਿਹੋ ਤੁਹਾਰੋ ਦਵਾਰ ਬਾਹੇ ਗਹਿ ਕਿਲਾਜ ਅਸ ਗੋਬਿੰਦਾਸ ਤੁਹਾਰ ਸਤਨਾਮ ਸ੍ਰੀ ਵਾਹਿਗੁਰੂ ਜੀ ਚੋਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਖਸ਼ਾਹੇ ਦਸਵੇਂ ਕਬਿਓ ਬਾਈ ਬੇਨਤੀ ਚੋਪਈ ਹਮਰੇ ਕਰੋ ਹਾ ਦਿਰਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨ ਮੰਨ ਰਹਿ ਹਮਾਰਾ ਆਪਣਾ ਜਾਨਕਰੋ ਪ੍ਰਤਿਪਾਰ ਹਮਰੇ ਦੁਸ਼ਟ ਸਬਦ ਵਕਾਬ ਹੋ ਆਪਹਾ ਦਇਆ ਮੋਹਿ ਵਿਚਾਬ ਹੋ ਸੁਖੇ ਵਸੈ ਮੋਰੋ ਪਰਵਾਰਾ ਸੇਵਕ ਸਿਖ ਸੁਭੈ ਕਰਤਾਰਾ ਮੋਰ ਅਛਨਜ ਕਰਦੇ ਕਰਿਐ ਸਭਨ ਬਕਵਾਜ ਸੰਗਰਗੈ ਪੂਰਨ ਹੋਏ ਹਮਾਰੇ ਆਸਾ ਤੂਰ ਬਿਨਗੇ ਰਹੇ ਪਿਆਸਾ ਤਮੈ ਸਾਡ ਕੇ ਅਮਰਨਾਤਿ ਆਹੂ ਜੋ ਬਰਚਾਹੂ ਸੋ ਤੁਮ ਤੇ ਪਾਉ ਸੇਵ ਸਿਖ ਹਮਾਰੇ ਤਾਰੇ ਹੈ ਜਨ ਜਨ ਸਾਸਤਰ ਹਮਾਰੇ ਮਾਰੀ ਹੈ ਆਪ ਹਾ ਦੇ ਮੁਝੇ ਭਰੀਏ ਮਨਨ ਕਾਲ ਕਾਂਦ ਰਾਸਨ ਭਰੀਏ ਹੋ ਜੋ ਸਦਾ ਹਮਾਰੇ ਪਛਾ ਸ਼੍ਰੀ ਆਤੂ ਜੋ ਕਰਿਓ ਰੱਛਾ ਰਾਖ ਲਿਹੁ ਮੋ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੇਨ ਬੰਦ ਦਰਸ਼ਨ ਗਿ ਅਹੰਤਾ ਆਤਮਾਹ ਪੂਰੇ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮਾ ਬਖਤਰਾ ਕਾਲ ਪਾਏ ਸ਼ਬਦ ਜਬਤਰਾ ਆਕਾਲ ਪਾਏ ਗੁਰੂ ਜੀ ਨਨ ਪ੍ਰਗਾਸਾ ਸਗਲ ਕਾਲ ਕਾਖੀ ਆਤਮਾਸ਼ਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਇ ਬ੍ਰਹਮਾ ਜੋਥਿਓ ਜਵਨ ਕਾਲ ਸਾਲੂ ਸਵਾਰ ਨਵਸ਼ਕਾਰ ਹੈ ਕਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾਇ ਜਸ ਨੁ ਉਜਾਇਓ ਆਦ ਤੇ ਕੀ ਉਤਾਰਾ ਸੋਏ ਗੁਰੂ ਸਮਝਿ ਸੋ ਹਮਾਰਾ ਨਮਸਕਾਰ ਅਦਿ ਸਹੀ ਕੋ ਹਮਾਰੇ ਸਗਲ ਪ੍ਰਜਾ ਜਨਾਬ ਸਵਾਰੇ शिव कणका शिव गुण सब देव सत रनका पलमो मद के अडक अडक के अंतर के जानत भले बुरे के पीर पहचानत चीटे देख जरा स्तूला सपर कृपा दृष्ट अगर फूला संत आनंद गु पाए दे दुखी सुख पाए साधन के सुखी ਏਕ ਏਕ ਪੀਰਵਸ਼ਾਨੇ ਘਟ ਘਟ ਕੇ ਪੜ ਪੜ ਕੇ ਜਾਨੇ ਜਦ ਕਰਖ ਖਰਾ ਕਰਤਾਰ ਪ੍ਰਜਾ ਤਰਤ ਦਵ ਦੇਹ ਅਪਰ ਜਵਾਖ ਰਖ ਕਰਤ ਹੋ ਕਬਹੁ ਤੁਮ ਮੈ ਮਲਤ ਦੇਹੇ ਤਰ ਸਕਹੁ ਜੇ ਤੇ ਬदन ਸ੍ਰਿਸ਼ਟ ਸਵਤਾਰੈ ਆਪੋ ਆਪਣੇ ਗੂਜ ਉਚਾਰੈ ਤੂੰ ਸਭ ਹੀ ਤੇ ਰਹੇਂ ਅੰਗਰਾਲਮ ਜਾਨਤ ਬੇਦ ਭੇਦ ਅਰਾਲਮ ਨਿਰੰਕਾਰ ਅਨਰਵ ਕਾ ਨਰਲਾਮਪ ਆਦ ਅਨੀਲ ਅਨਾਦ ਸੰਭ ਤਾ ਕੈਹੁ ਨੁ ਚਾਰਿ ਪੈਦਾ ਜਾ ਕੋ ਭੀਵ ਨਾ ਪਾਵਤ ਬਿਦੈ ਤਾ ਕਾ ਕਰਪਾ ਹਨੁ ਨਮਾਨਤ ਮਹਾ ਮੂੜ ਹੈ ਜਿਹ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਪੇਵ ਆਪ ਆਪਨੇ ਬੁਧ ਹੈ ਜਿਤੇ ਵਰਨਤ ਪਿਨ ਪਿਨ ਤੁਮ ਹੈ ਤੇਤੇ ਤੁਮ ਰਾ ਲਖਨ ਜੈ ਬਸਾਰਾ ਕਹੈ ਬੁਧ ਸਜਾ ਪ੍ਰਥਮ ਸੰਸਾਰ ਇਕ ਰੂਪ ਨੂਸ ਰੂਪਾ ਰੰਗ ਪੁਰਾਵ ਦੇ ਕੂਪਾ ਆਂਡਾ ਜੇ ਰਛੇ ਤੇ ਕੀ ਨੀਂਦ ਵਿਖਾਨ ਬਹੁ ਰਚ ਦਿਨੀ ਕਹੋ ਪੁੱਤ ਰਾਜਾ ਹੋਏ ਬਠਾ ਕਹੋ ਸ਼ੁੰਡ ਪਿਓ ਸੰਗਤ ਇਕਠਾ ਸਗਰੇ ਸ੍ਰਿਸ਼ਟ ਦਿਖਾਇਆ ਚੰਪਵ ਆਜਗਸ ਰੂਪ ਸਵੈਂ ਪਵ ਅਵਰਛਾ ਮੇਰੀ ਤੁਮ ਕਰੋ ਸੇਖੋ ਵਾਰ ਸਿੱਖ ਸੰਗਰੂ ਦੋ ਜਿਥੇ ਠਵਤਰ ਪਾਤਾ ਸਗਲ ਮਨেশ ਕਰੋ ਰਣ ਕਾਤਾ ਜੇ ਆ ਤੁਜ ਅਦਰਣੀ ਪਰੇ ਦਿਨ ਕੈ ਦੁਸ਼ਟ ਦੁਖਤ ਹੋਵੇ ਮਰੇ ਪੁਰਹ ਜਵਨ ਪਗ ਬਦੇ ਤੇ ਹਾਰੇ ਦਿਨ ਕੈ ਤੂੰ ਸੰਕਟ ਸਭ ਟਾਰੇ ਜੋ ਕਲ ਕੁਗਬਾਰ ਧਾਈ ਹੈ ਤਾਕੇ ਕਾਲ ਨਿਕਟਣ ਹੈ ਔਰ ਅਚਾ ਹੋਏ ਤਾਹੇ ਸਭ ਕਾਲ ਦੁਸ਼ਟ ਅਦਿਸ਼ਟ ਟਲੇ ਜਿਤ ਕਾਲਾ ਕਿਰਪਾ ਦ੍ਰਿਸ਼ਟ ਜਨ ਜਾਹੇ ਨਿਹਰਹੁ ਤਾਕੇ ਦਾਪ ਤਨਖਮੋ ਹਰਹੁ ਰਿਤ ਸਹਿਦ ਕਰਮੋ ਸਭ ਹੋਏ ਦੁਸ਼ਟ ਚਾਸਕ ਨਾ ਕੋਈ ਏਕ ਬਾਰੋ ਜਨਤਿ ਵੈਸ਼ਵਾਰਾ ਅਕਾਲ ਫਾਸ ਦੇ ਤਾਹੇ ਉਬਾਰਾ ਜਿਨ ਨਰਨਾਮ ਤੇ ਹਾਰੋ ਕਹਾ ਦਾਰ ਦੁਸ਼ਟ ਦੋਖ ਤੇ ਰਹਾ ਰੜਕੇ ਤੁਮੈ ਸ਼ਰਨ ਤੇ ਹਾਰੀ ਆਪ ਹਾ ਦੈਲ ਹੋ ਬਾਰੇ ਸਰਵ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਹ ਬਚਾਈ ਰੜਕੇ ਤੁਮੈ ਸ਼ਰਨ ਤੇ ਹਾਰੀ ਆਪ ਹਾ ਦੈਲ ਹੋ ਬਾਰੇ ਸਰਵ ਠੋਰ ਮੋਹੋ ਸਹਾਈ ਦੁਸ਼ਤ ਦੋਖ ਤੇ ਨਮਵਚਾਈ ਕਿਰਪਾ ਕਰੇ ਹੰ ਪਰ ਜਗ ਮਤਾ ਗ੍ਰਹਤ ਗ੍ਰਹ ਪੂਰਣ ਸਵਰਾਤਾ ਕਿਲ ਵਿਖ ਸੰਲ ਦੇਹ ਕੋ ਹਰਤਾ ਦੁਸ਼ਤ ਦੋਖਿਨ ਆਕਾਸ਼ੇ ਕਰਤਾ ਸ਼੍ਰੀਆ ਤੁਝ ਜਾਪੈ ਦਿਆਲਾ ਪੂਰਣ ਕਰਾ ਗ੍ਰੰਥ ਤਿਤਕਾਲਾ ਮਨ ਬਾਛ ਨਫਲ ਪਾਵੇ ਸੋਏ ਦੋਖ ਨਾ ਦਸੈ ਬਿਆਪਤ ਕੋ ਵੀ ਅਡਲ ਸੁਣੈ ਗੁੰਗਜੂ ਆਸ ਰਸਨਾ ਪਾਵੇ ਸੁਣੈ ਮੂੜ ਚਿਤ ਲਾਏ ਇਕ ਤੁਰਤਾ ਵੇ ਦੋਖ ਦਰਦ ਪਾਉ ਨਿਕਟ ਨਾ ਤਿੰਨ ਨਰਕੇ ਰਹੈ ਹੋ ਜੋ ਆਕੇ ਗਵਾਰ ਚੋਪਈ ਕੋ ਕਹੈ ਚੋ ਪਾਈ ਸੰਬਤ ਸਤਰ ਹੈ ਸੈਸ ਪਣਿਜੈ ਅਰਧ ਸੈਸ ਪੁਨ ਤੀਨ ਕਹਿਜੈ ਪਾਦਰ ਸੁਦੇ ਅਸ਼ਟਮੀ ਰਾ ਬਾਰਾ ਤੀਰ ਸੂਦ ਰਬ ਗ੍ਰੰਥ ਸੁਧਾਰਾ ਸਵਈਆ ਪਾਹੇ ਗਹਿ ਜਬ ਤੇ ਤੁਮਰੇ ਦਵ ਤੇ ਕੋ ਆਖ ਤਰ ਨਹੀਂ ਆਨਿਓ ਰਾਮ ਰਹੀਮ ਪ੍ਰਾਨੁਕਰਾਨ ਅਨੇਕ ਹੈ ਵਿਦੇਕ ਦਾ ਮਾਨਿਓ ਸਿਮਰੇ ਸਾਚ ਰਵੇਦ ਸਮੈ ਮੂਪੀਦ ਕਹੇ ਮੈਂ ਇੱਕ ਨਾ ਜਾਣਿਉ ਸ੍ਰੀ ਅਸ਼ਪਾਨ ਕਿਰਪਾ ਤੂਰੇ ਕਰ ਮੈਂ ਨਾ ਕਹਿਉ ਸਭ ਤੂਹੇ ਵਖਾਣਿਉ ਦੁਹਰਾ ਸਗਲ ਦਵਾਰ ਕੋ ਛੜ ਕੇ ਗਿਓ ਤੁਹਾਰੋ ਦਵਾਰ ਬਾਹੇ ਗਹਿ ਕਿਲਾਜ ਅਸ गोविंद दास तुहार राम कलेहा तिजा आनंद एक ओंकार सतगुरु प्रसाद आनंद भिया मेरे भाई सतगुरु मैं पाया सतगुरुता पाया सहद सेती मनवदियां बधाइयां ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵਣਾਈਆ ਸ਼ਬਦ ਤਾ ਗਾਵੋ ਹਰੀ ਕੇ ਰਾ ਮਨੰਜਨੇ ਵਸਾਇਆ ਕਹੈ ਲਾਲਕਨੰਦ ਹੁਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਦੂਸਰੋ ਹੋ ਹਨ ਨਾਲੇ ਹਨ ਨਾ ਰਹੋ ਦੂ ਮਨ ਮੇਰੇ ਦੂ ਸਭ ਸਾਰਨਾ ਅੰਗੇਕਾਰ ਹੋ ਗਰੇ ਤੇਰਾ ਕਾਰਜ ਸਵਸਵਾਰਣਾ ਸਵਨਾਗਲਾ ਸਮਰੱਥ ਸਵਾਮੀ ਸੋਖਿ ਅਮਨ ਅੰਵਿਸ਼ਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇ ਰਹਿ ਸਭ ਕੁਛ ਹੈ ਜਿਸ ਦੇਹ ਸੋ ਪਾਵੈ ਸਦਾ ਸਿ ਸਨਾਹ ਤੇਰੀ ਨਾਮੁ ਨੋ ਸਾਵੈ ਨਾ ਨਿਨ ਕੇ ਮਨੁਸਿਆ ਆਵਦੇ ਸਬਦ ਗਨੇਰੇ ਕਹਿ ਲਾਨ ਸੱਚੇ ਸਾਹਿਬ ਕਿਆ ਨਾਹੀ ਕਰਤੇ ਰੈ ਸਾਚਾ ਨਾਮ ਮੇਰਾ ਧਾਰੂ ਸਾਚਾ ਨਾਮ ਧਾਰ ਮੇਰਾ ਇਹਨ ਮੁਖਾਂ ਸਭ ਗਵਾਇਆ ਕਰ ਛਾਂ ਸੁਖੁ ਨੈਮ ਸਿਆਜ ਨੇਚਾ ਸਾਜ ਪਜੈ ਸਦਾ ਗੁਰਵਾਨ ਗਿਤਾ ਅਗਲੇ ਬਟੋ ਜਿਸ ਅਦੇਹ ਓੜਿਆਈਆ ਕਹਿ ਨਾਨਕ ਸੁਨੋ ਸੰਤੋ ਸ਼ਬਦ ਰੋਪਿਆਰੋ ਸਾਚਾ ਨਾਮ ਮੇਰਾ ਧਾਰੋ ਵਾਜੇ ਪੰਜ ਸ਼ਬਦ ਦਤਕਰ ਸੁਭਗ ਘਰ ਸੁਭਾਗੈ ਸ਼ਬਦ ਵਾਜੇ ਕਲਾਂ ਜਿਤ ਕਰਤਾਰੀਆਂ ਪੰਜ ਦੋਦ ਵਸ ਕਿਤੇ ਕਾਲ ਕੰਡਕ ਮਾਰਿਆ ਤੁਰ ਅਕਰਮ ਪਾਇਆ ਤਦ ਦਿਨ ਕਾ ਸੇ ਨਾਮ ਹਰ ਕੇ ਲਾਗੇ ਕਹਿ ਜਾਰਗ ਤੈ ਸੁਖ ਹੋਵਾ ਤਿਤ ਕਰ ਅਨਹਦ ਵਾਜੇ ਆਨੰਦ ਸੁਨੋਡ ਪਾਗੇ ਹੋ ਸਗਲ ਮਨੋਰਥ ਪੂਰੇ ਪਾਰ ਪਰੰਪਰਾ ਪਾਇਆ ਤਦੇ ਸਗਲੇ ਵਿਸੂਰੇ ਦੁਖ ਰੋਸ ਨਤਾਪ ਤਰੇ ਸੁਣੇ ਸੱਚੀ ਬਾਣੀ ਸੰਤ ਸਾਜਨ ਭਏ ਸਰਬ ਸੇ ਪੂਰੇ ਗੁਰ ਤੇ ਜਾਣੀ ਸੁਣਤੇ ਬੁਲਿਤ ਕਹਤੇ ਪਵਿੱਤ ਸਤਿਗੁਰ ਹਾ ਵਰਪੂਰੇ ਮਨਵੰਤ ਨਾਨਕ ਗੁਰ ਚੰਨ ਲਾਗੇ ਆਵਾਜ ਅਨਹਦ ਤੂਰੇ ਸੋ ਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਿਤ ਦਿਵਸ ਰਾਤ ਵਿਦਾਇ ਦਾਇਆ ਖਿਲੈ ਸਗਰ ਜਗਤ ਚੰਗਿਆਈਆਂ ਬੁਰਿਆਈਆਂ ਵਾਚੇ ਤਰ ਮਧੂਰ ਕਰਮਿ ਆਪੋ ਆਪਣੀ ਕੇ ਨੇੜਾ ਕੈ ਦੂਰ ਜਿਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕਿਤੇ ਛੁਟੇ ਨਾਨਕ ਜਿਨੇ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੇ ਸੁਤੇ ਨਾਮ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਤੂੰ ठाकुर